ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਹੁਣ ਪੰਜਾਬ ਦੇ ਵਿੱਚ 12 ਤਰੀਕ ਤੋਂ ਲੈ ਕੇ 20 ਤਰੀਕ ਤੱਕ ਕੀ ਮੌਸਮ ਦੇ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ ਤੇ ਨਾਲ ਹੀ ਗੱਲ ਕਰਾਂਗੇ ਮੌਨਸੂਨ ਦੀ ਕਿਵੇਂ ਦੀ ਭਵਿੱਖਬਾਣੀ ਜਿਹੜੀ ਸਾਬਤ ਹੁੰਦੀ ਦਿਖਾਈ ਦੇ ਰਹੀ ਹੈ ਤੇ ਕਦੋਂ ਤੱਕ ਮੌਨਸੂਨ ਪੰਜਾਬ ਦੇ ਵਿੱਚ ਐਂਟਰ ਕਰ ਜਾਵੇਗਾ, ਕਿਵੇਂ ਦੇ ਹਾਲਾਤ ਨੇ, ਕਿਸ ਕਿਸ ਸਪੀਡ ਨਾਲ ਮੌਨਸੂਨ ਚੱਲ ਰਿਹਾ ਹੈ, ਸਾਰੀ ਜਾਣਕਾਰੀ ਦੇਵਾਂਗੇ। ਨਾਲ ਹੀ ਡਿਸਕਸ ਕਰਾਂਗੇ ਨਾਲ ਲੱਗਦੇ ਸੂਬੇ ਹਰਿਆਣਾ, ਰਾਜਸਥਾਨ, ਮੱਧ ਪ੍ਰਦੇਸ਼, ਯੂਪੀ ਦੇ ਵਿੱਚ ਕਿਵੇਂ ਹਾਲਾਤ ਮੌਨਸੂਨ ਬਦਲੇਗਾ ਤੇ ਬਾਕੀ ਸੈਟਲਾਈਟ ਇਮੇਜ ਦੱਸਾਂਗੇ। ਅੱਜ ਤੋਂ ਲੈ ਕੇ 20 ਤਰੀਕ ਤੱਕ ਦੇ ਤਾਪਮਾਨ ਦੀ ਜਾਣਕਾਰੀ ਦੇਵਾਂਗੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਜ਼ਰੂਰ ਕਰਿਆ ਕਰੋ। ਕਮੈਂਟ ਬਾਕਸ ਵਿੱਚ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਆਪਣੇ ਏਰੀਆ ਦਾ ਮੌਸਮ ਦੱਸ ਦਿਓ ਤਾਂ ਕਿ ਬਾਕੀ ਦਰਸ਼ਕ ਵੀਰਾਂ ਨੂੰ ਵੀ ਤੁਹਾਡੇ ਏਰੀਆ ਦੇ ਮੌਸਮ ਦੇ ਹਾਲਾਤ ਪਤਾ ਲੱਗ ਸਕਣ। ਪਹਿਲਾਂ ਇੱਕ ਵਾਰੀ ਤਾਜ਼ਾ ਸੈਟਲਾਈਟ ਇਮੇਜ ਦੇਖ ਕੇ ਅੱਜ ਦੇ ਮੌਸਮ ਦੀ ਜਾਣਕਾਰੀ ਲੈ ਲੈਂਦੇ ਹਾਂ। ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਫਿਲਹਾਲ ਕੋਈ ਬੱਦਲੀ ਸਿਸਟਮ ਪੰਜਾਬ, ਹਰਿਆਣੇ ਵਿੱਚ ਤਾਂ ਦਿਖਾਈ ਨਹੀਂ ਦੇ ਰਿਹਾ, ਪਰ ਹੁਣ ਹੌਲੀ ਹੌਲੀ ਮੌਨਸੂਨ ਦਾ ਜਿਹੜਾ ਅਸਰ ਹੈ ਉਹ ਰਾਜਸਥਾਨ ਅਤੇ ਸੈਂਟਰਲ ਪੰਜਾਬ, ਸੈਂਟਰਲ ਮੱਧ ਪ੍ਰਦੇਸ਼ ਤੋਂ ਉੱਪਰ ਅਤੇ ਥੋੜ੍ਹਾ ਬਹੁਤਾ ਯੂਪੀ ਦੇ ਸੈਂਟਰਲ ਇੱਕ ਹੁਣ ਉਸ ਦਾ ਅਸਰ ਦਿਖਾਈ ਦੇਣਾ ਸ਼ੁਰੂ ਹੋ ਚੁੱਕਿਆ ਹੈ। ਅੱਜ ਅਸੀਂ ਗੱਲ ਕਰੀਏ ਤਾਂ ਅੱਜ ਮੌਸਮ ਪੰਜਾਬ, ਹਰਿਆਣਾ ਦੇ ਵਿੱਚ ਸਾਫ਼ ਬਣਿਆ ਰਹੇਗਾ। ਟੈਂਪਰੇਚਰ ਜਿਹੜੇ ਉਹ 40-45 ਡਿਗਰੀ ਤੱਕ ਹੱਥ ਲਾਣਗੇ। ਹਵਾ ਪੱਛਮੀ ਦਿਸ਼ਾ ਤੋਂ ਚੱਲਦੀ ਰਹੇਗੀ ਤੇ ਮੌਸਮ ਖੁਸ਼ਕ ਅਤੇ ਸਾਫ਼ ਬਣੇ ਰਹਿਣਗੇ। ਤੇ ਹੁਣ ਗੱਲ ਕਰ ਲੈਂਦੇ ਇੱਕ ਵਾਰੀ ਮੌਨਸੂਨ ਦੀ ਸਪੀਡ ਦੀ। ਮੌਨਸੂਨ ਦੀ ਸਪੀਡ ਕਿੱਥੇ ਤੱਕ ਪਹੁੰਚ ਚੁੱਕੀ ਹੈ ਜੀ? ਤੁਸੀਂ ਆਪਣੀ ਸਕਰੀਨ ਦੇ ਉੱਪਰ ਮੌਨਸੂਨ ਇਨਫੋਰਮੇਸ਼ਨ ਦੇਖ ਸਕਦੇ ਹੋ ਕਿ ਹੁਣ ਜਿਹੜੀ ਇਹ ਨੀਲੀਆਂ ਲਾਈਨਾਂ ਬਣਦੀਆਂ ਦਿਖਾਈ ਦੇ ਰਹੀਆਂ ਨੇ, ਅਗਰ ਜ਼ੂਮ ਕਰਕੇ ਦਿਖਾਇਆ ਜਾਵੇ ਤੁਹਾਨੂੰ ਤਾਂ ਅਗਰ ਗੱਲ ਕਰੀਏ ਹੁਣ ਜਿਹੜਾ ਮੌਨਸੂਨ ਹੈ ਉਹ ਗੁਜਰਾਤ ਦੇ ਤੱਟ ਨੂੰ ਟੱਚ ਕਰ ਚੁੱਕਿਆ ਹੈ। ਨਾਰਮਲ ਦਿਨਾਂ ਦੀ ਅਗਰ ਗੱਲ ਕਰੀਏ ਤਾਂ ਇੱਥੇ ਜਿਹੜਾ ਮੌਨਸੂਨ ਪਹੁੰਚਦਾ ਸੀ ਉਹ 15 ਜੂਨ ਤੇ 20 ਜੂਨ ਦੇ ਵਿਚਕਾਰ ਪਹੁੰਚਦਾ ਸੀ, ਪਰ ਇੱਥੇ ਜਿਹੜਾ ਮੌਨਸੂਨ ਹੁਣ ਪਹੁੰਚ ਚੁੱਕਿਆ 9 ਤੋਂ 11 ਜੂਨ ਦੇ ਵਿਚਕਾਰ ਪਹੁੰਚ ਚੁੱਕਿਆ, ਜਿਸ ਤੋਂ ਕਿ ਸਾਫ਼ ਪਤਾ ਲੱਗ ਰਿਹਾ ਹੈ ਕਿ ਜਿਹੜਾ ਇਹ ਮੌਨਸੂਨ ਹੈ ਅੱਜ 12 ਤਰੀਕ ਦੇ ਨੇੜੇ ਤੇੜੇ ਅੱਧ ਆਪਣਾ ਗੁਜਰਾਤ ਦੇ ਵਿੱਚ ਐਂਟਰ ਕਰ ਜਾਵੇਗਾ। ਕੱਲ੍ਹ ਇਹ 11 ਤਰੀਕ ਨੂੰ ਗੁਜਰਾਤ ਦੇ ਨਾਲ ਟੱਚ ਕਰ ਚੁੱਕਿਆ ਹੈ ਤੇ ਇਹ ਜਿਹੜਾ ਮੌਨਸੂਨ ਹੈ ਇਹ ਇਸ ਰੇਸ਼ੋ ਦੇ ਵਿੱਚ ਅੱਗੇ ਵੱਧਦੇ ਨੇ। ਅਗਰ ਗੱਲ ਕਰੀਏ ਪੂਰਬ ਵਾਲੇ ਸਾਈਡ ਦੀ ਤਾਂ ਜਿਹੜੇ ਇਹ ਅਸਾਮ ਦੇ ਤੱਕ ਇਸ ਦਾ ਅਸਰ ਹੋਣਾ ਸ਼ੁਰੂ ਹੋ ਚੁੱਕਿਆ ਹੈ। ਅਗਰ ਸੈਂਟਰਲ ਦੀ ਗੱਲ ਕਰੀਏ ਤਾਂ ਮੱਧ ਪ੍ਰਦੇਸ਼ ਤੋਂ ਹੇਠਾਂ ਆਂਧਰਾ ਤੇ ਬੰਗਾਲ ਦੇ ਨੇੜੇ ਤੇੜੇ ਇਹ ਹੁਣ ਪਹੁੰਚਦਾ ਹੋਇਆ ਆਉਂਦੇ ਦਿਨਾਂ ਤੱਕ ਦਿਖਾਈ ਦੇਵੇਗਾ। ਅਗਰ ਗੱਲ ਕਰ ਲਈਏ ਪੰਜਾਬ ਦੇ ਵਿੱਚ, ਜਿਹੜਾ ਪੀਕ ਪੁਆਇੰਟ ਇਸ ਦਾ ਦੱਸਿਆ ਗਿਆ ਹੈ ਜੀ ਉਹ 30 ਜੂਨ ਤੋਂ ਲੈ ਕੇ 1 ਜੁਲਾਈ, ਮਤਲਬ ਇਹਨਾਂ ਦਿਨਾਂ ਦੇ ਵਿੱਚ ਪੀਕ ਪੁਆਇੰਟ ਤੇ ਰਹੇਗਾ, ਯਾਨੀ ਕਿ ਮੀਂਹ ਬਰਸਾਤਾਂ ਲਗਾਤਾਰ ਚਾਲੂ ਹੋ ਜਾਣਗੀਆਂ। ਪਰ ਜਿਹੜੀ ਹਰਕਤਾਂ ਨੇ ਉਹ 20 ਤਰੀਕ ਤੋਂ ਲੈ ਕੇ 21, 22 ਇਹਨਾਂ ਤਰੀਕਾਂ ਦੇ ਵਿੱਚ ਵਿੱਚ ਦੱਸੀ ਜਾ ਰਹੀ ਹੈ। ਤੇ ਉਮੀਦ ਕਰਦੇ ਜਿਸ ਸਪੀਡ ਨਾਲ 3-4 ਦਿਨ ਇਹ ਐਡਵਾਂਸ ਚੱਲ ਰਿਹਾ ਹੈ ਤਾਂ ਪੰਜਾਬ ਦੇ ਵਿੱਚ ਵੀ ਇਹ ਐਡਵਾਂਸ ਪਹੁੰਚ ਕੇ ਜਲਦੀ ਗਰਮੀ ਤੋਂ ਰਾਹਤ ਪੰਜਾਬ, ਹਰਿਆਣਾ ਤੇ ਉੱਤਰੀ ਭਾਰਤ ਦੇ ਲੋਕਾਂ ਨੂੰ ਦੇਵੇ। ਬਾਕੀ ਹੁਣ ਕਰ ਲੈਂਦੇ ਹਾਂ ਗੱਲ ਮੌਸਮ ਵਿਭਾਗ ਦੇ ਅਲਰਟ ਕੀ ਕਹਿ ਰਹੇ ਨੇ ਜੀ।
ਬੀਤੀ ਕੱਲ੍ਹ 11 ਤਰੀਕ ਜੂਨ 2024 ਨੂੰ ਜੋ ਅਲਰਟ ਜਾਰੀ ਹੋਏ ਨੇ, ਉਹਦੇ ਮੁਤਾਬਕ ਅਗਰ ਦੇਖਿਆ ਜਾਵੇ ਤਾਂ ਅਗਰ ਆਉਂਦੇ 24 ਘੰਟਿਆਂ ਦੇ ਵਿੱਚ ਜਿਹੜਾ ਮੌਸਮ ਹੈ ਪੰਜਾਬ ਹਰਿਆਣੇ ਦਾ ਡਰਾਈ ਦੱਸਿਆ ਗਿਆ ਹੈ ਤੇ ਟੈਂਪਰੇਚਰ ਜਿਹੜੇ ਨੇ ਉਹ 44-45 ਡਿਗਰੀ ਨੂੰ ਹੱਥ ਲਾਉਂਦੇ ਹੋਏ ਦਿਖਾਈ ਦੇ ਰਹੇ ਨੇ ਜੀ। ਅਗਰ ਗੱਲ ਕਰ ਲਈਏ ਹੁਣ ਅਸੀਂ ਟੈਂਪਰੇਚਰ ਤੋਂ ਇਲਾਵਾ ਆਉਂਦੇ ਦਿਨਾਂ ਦੇ ਪੂਰਵ ਅਨੁਮਾਨਾਂ ਦੀ, ਤਾਂ 11 ਤਰੀਕ ਤੋਂ ਲੈ ਕੇ 17 ਤਰੀਕ ਤੱਕ ਜਿਹੜੇ ਨੇ ਡਰਾਈ ਮੌਸਮ ਦੱਸਿਆ ਗਿਆ। ਸਿਰਫ 14 ਤਰੀਕ ਨੂੰ ਆਈਸੋਲੇਟਡ ਮੌਸਮ ਪੰਜਾਬ ਦੇ ਵਿੱਚ ਦੱਸਿਆ ਗਿਆ ਹੈ। ਅਗਰ ਅਲਰਟ ਦੀ ਗੱਲ ਕਰੀਏ ਤਾਂ ਔਰੇਂਜ ਅਲਰਟ ਦਿਖਾਈ ਦੇ ਰਹੇ ਨੇ 11 ਤਰੀਕ ਤੋਂ ਲੈ ਕੇ 13 ਤਰੀਕ ਤੱਕ। 11 ਤਰੀਕ ਲੰਘ ਚੁੱਕੀ ਹੈ ਜੀ ਤੇ ਹੀਟ ਵੇਵ ਵਾਲੇ ਕੰਡੀਸ਼ਨਾਂ 11 ਤੋਂ 13 ਤਰੀਕ ਤੱਕ ਦਿਖਾਈ ਦੇ ਰਹੀਆਂ ਨੇ। 14 ਤੋਂ ਲੈ ਕੇ 15 ਤੱਕ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਅਗਰ ਹੁਣ ਅਸੀਂ ਗੱਲ ਕਰ ਲਈਏ ਮੌਸਮ ਦੇ ਹਾਲਾਤਾਂ ਦੀ, ਤਾਂ 11, 12, 13, 14, 15 ਜਿਹੜੇ ਇਹ ਦਿਨ ਨੇ, ਇਹਨਾਂ ਦੇ ਵਿੱਚ ਮੌਸਮ ਖੁਸ਼ਕ ਅਤੇ ਸਾਫ਼ ਬਣਿਆ ਰਹੇਗਾ। 16 ਤਰੀਕ ਦੀ ਸ਼ਾਮ ਤੋਂ ਲੈ ਕੇ, ਜੇ ਅਸੀਂ ਗੱਲ ਕਰ ਲਈਏ 16 ਤਰੀਕ ਦੀ ਦੁਪਹਿਰ ਤੋਂ ਬਾਅਦ ਹਲਕੇ ਫੁਲਕੇ ਬੱਦਲਵਾਈ ਜਿਹੜੀ ਹੈ ਉਹ ਪੱਛਮੀ ਰੂਪ ਤੋਂ ਪੰਜਾਬ ਹਰਿਆਣਾ ਦੇ ਵਿੱਚ ਐਂਟਰ ਕਰਨੀ ਸ਼ੁਰੂ ਹੋ ਜਾਵੇਗੀ, ਕਿ ਜੋ ਹਾਲਾਤ ਇਸ ਟਾਈਮ ਰਾਜਸਥਾਨ ਦੇ ਵਿੱਚ ਬਣੇ ਹੋਏ ਨੇ, ਕਿਉਂਕਿ ਗੁਜਰਾਤ ਤੱਕ ਹੁਣ ਮੌਨਸੂਨ ਪਹੁੰਚ ਚੁੱਕਿਆ ਹੈ ਤੇ ਗੁਜਰਾਤ ਤੋਂ ਅਗਲੀ ਸਟੇਟ ਜਿਹੜੀ ਹੈ ਉਹ ਰਾਜਸਥਾਨ ਹੈ ਤੇ ਰਾਜਸਥਾਨ ਅਤੇ ਮੱਧ ਪ੍ਰਦੇਸ਼ ਦੇ ਵਿੱਚ ਹੁਣ ਕਾਰਵਾਈਆਂ ਜਿਹੜੀ ਪ੍ਰੀ ਮੌਨਸੂਨ ਦੀ ਸ਼ੁਰੂ ਹੋ ਚੁੱਕੀਆਂ ਨੇ ਤੇ 16, 17, 18, 19, 20 ਇਹਨਾਂ ਦਿਨਾਂ ਦੇ ਵਿੱਚ ਲਗਾਤਾਰ ਬੱਦਲਵਾਈ ਬਣੀ ਰਹੇਗੀ ਅਤੇ 20 ਤਰੀਕ ਤੋਂ ਟੁੱਟਵੇਂ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਮੀਂਹ ਵਰਗੇ ਹਾਲਾਤ ਦੁਪਹਿਰ ਤੋਂ ਬਾਅਦ ਬਣਨੇ ਸ਼ੁਰੂ ਹੋਣਗੇ, ਜਿਨ੍ਹਾਂ ਨੂੰ ਪ੍ਰੀ ਮੌਨਸੂਨ ਮੌਸਮ ਦੀ ਗਤੀਵਿਧੀਆਂ ਦੇਖੀਆਂ ਜਾਂਦੀਆਂ ਨੇ। 14 ਤਰੀਕ ਨੂੰ ਜੋ ਮੌਸਮ ਦੱਸਿਆ ਗਿਆ, ਉਹਦੇ ਵਿੱਚ ਕੋਈ ਖਾਸ ਪੁਸ਼ਟੀ ਅਸੀਂ ਨਹੀਂ ਕਰਦੇ ਕਿ 14 ਤਰੀਕ ਨੂੰ ਮੀਂਹ ਹੋਣ ਦੇ ਹਾਲਾਤ ਬਣਦੇ ਨੇ, ਪਰ 19 ਤਰੀਕ ਤੋਂ ਬਾਅਦ 20 ਤਰੀਕ ਦੀ ਗੱਲ ਕਰੀਏ, ਜਿਵੇਂ ਤੁਹਾਨੂੰ ਅਸੀਂ ਪਿਛਲੀ ਵੀਡੀਓ ਵਿੱਚ ਦੱਸਦੇ ਆ ਰਹੇ ਹਾਂ ਕਿ ਪੰਜਾਬ ਦੇ ਵਿੱਚ ਮੌਨਸੂਨ 20 ਤੋਂ ਲੈ ਕੇ 1 ਤਰੀਕ ਤੱਕ ਪ੍ਰੀ ਮੌਨਸੂਨ ਰਹੇਗਾ ਅਤੇ 1 ਤਰੀਕ ਜੁਲਾਈ 2024 ਤੋਂ ਲਗਾਤਾਰ ਮੌਨਸੂਨ ਦੇ ਹਾਲਾਤ ਪੰਜਾਬ ਦੇ ਵਿੱਚ ਬਣਨੇ ਸ਼ੁਰੂ ਹੋਣਗੇ। ਸੋ ਇਹ ਸੀ ਮੌਸਮ ਦੀ ਜਾਣਕਾਰੀ 12 ਤਰੀਕ ਤੋਂ ਲੈ ਕੇ 20 ਤੱਕ ਦੀ। ਤੇ ਬਾਕੀ ਜੋ ਵੀ ਨਵੀਂ ਅਪਡੇਟ ਮੌਨਸੂਨ ਦੇ ਬਾਰੇ, ਮੌਸਮ ਦੇ ਹਾਲਾਤਾਂ ਬਾਰੇ ਤੇ ਜਾਂ ਕੋਈ ਵੀ ਕਿਸੇ ਤਰੀਕੇ ਦੀ ਹਲਚਲ ਅਗਰ ਮੌਸਮ ਦੇ ਵਿੱਚ ਹੁੰਦੀ ਹੈ ਤਾਂ ਵੀਡੀਓ ਜਲਦ ਲੈ ਕੇ ਹਾਜ਼ਰ ਹੋਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਪ੍ਰੈਸ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਜ਼ਰੂਰ ਕਰਿਆ ਕਰੋ। ਕਮੈਂਟ ਬਾਕਸ ਵਿੱਚ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਆਪਣੇ ਏਰੀਆ ਦਾ ਮੌਸਮ ਮੈਂਸ਼ਨ ਕਰ ਦਿਓ, ਤਾਂ ਕਿ ਬਾਕੀ ਦਰਸ਼ਕ ਵੀਰਾਂ ਨੂੰ ਤੁਹਾਡੇ ਮੌਸਮ ਦੇ ਹਾਲਾਤ ਪਤਾ ਲੱਗ ਸਕਣ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਜ਼ਰੂਰ ਕਰਿਓ। ਬਣੇ ਰਹੋ ਚੈਨਲ ਵੈਦਰ ਅਪਡੇਟਸ ਟੁਡੇ ਦੇ ਨਾਲ। ਵੀਡੀਓ ਦੇਖਣ ਦੇ ਲਈ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਧੰਨਵਾਦ ਜੀ।